ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੋਸੂ ਵੱਲੋਂ ਯਾਨੀ ਕਿ ਪਾਵਰ ਆਫ ਸੋਸ਼ਲ ਯੁਨਿਟੀ ਵੱਲੋਂ ਸਾਢੇ ਤਿੰਨ ਕਨਾਲਾਂ ਜਿਹੜੀ ਜ਼ਮੀਨ ਜਿਸ ਦਾ ਬਿਆਨਾ ਦਿੱਤਾ ਜਾ ਚੁੱਕਾ ਹੈ, ਬਹੁਤ ਜਲਦੀ ਮਤਲਬ ਫਰਵਰੀ ਦੇ ਮਹੀਨੇ ਦੇ ਵਿੱਚ ਉਸ ਦੀ ਜਿਹੜੀ ਰਜਿਸਟਰੀ ਹੈ ਉਹ ਕਰਵਾਉਣ ਲਈ ਬਿਲਕੁਲ ਤਤਪਰ ਨੇ। ਔਰ ਮੈਂ ਇੱਥੇ ਵੀ ਦੱਸ ਦਿਆਂ ਕਿ ਉਸ ਰਜਿਸਟਰੀ ਦੇ ਖਰਚੇ ਦੀ ਭਰਪਾਈ ਵਾਸਤੇ ਪੂਰਾ ਸਮਾਜ ਜਿਹੜਾ ਹੈ ਉਹ ਮਤਲਬ ਲੱਗਾ ਹੋਇਆ ਹੈ। ਔਰ ਜੱਸਲ ਸਾਹਿਬ ਜੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਆਪਣੀ ਟੀਮ ਦੇ ਨਾਲ ਇਹਨਾਂ ਲੋਕਾਂ ਤੱਕ ਪਹੁੰਚ ਕਰ ਰਹੇ ਨੇ ਜੋ ਸਮਾਜ ਦੇ ਵਿੱਚ ਆਫੀਸਰ ਨੇ, ਜੋ ਸਮਾਜ ਦੇ ਵਿੱਚ ਕਿਸੇ ਵੀ ਅਹੁਦੇ ਦੇ ਉੱਪਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਤਾਂ ਕਿ ਸਹੀ ਸਮੇਂ ਜਿਹੜੀ ਫਰਵਰੀ ਦੀ ਸੱਤ ਤਾਰੀਖ ਹੈ ਉਸ ਦੀ ਰਜਿਸਟਰੀ ਜਿਹੜੀ ਹੈ ਜ਼ਮੀਨ ਦੀ ਉਹ ਕਰਵਾਈ ਜਾ ਸਕੇ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਕਿ ਬਹੁਤ ਸਾਰੇ ਆਫੀਸਰ ਜਿਹੜੇ ਹੈ ਉਹ ਬਕਾਇਦਾ ਤੌਰ ਤੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਪੈਸਾ ਦੇ ਵੀ ਰਹੇ ਨੇ, ਲੇਕਿਨ ਬਹੁਤ ਸਾਰੇ ਅਜਿਹੇ ਆਫੀਸਰ ਵੀ ਹੈ ਜਿਹੜੀਆਂ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੇ ਨੇ, ਪਰ ਜਦੋਂ ਸਮਾਜ ਦੇ ਨਾਮ ਤੇ ਬਾਬਾ ਸਾਹਿਬ ਦੀ ਉਸ ਕੋਟੇਸ਼ਨ ਦੇ ਨਾਲ ਪੇ ਬੈਕ ਟੂ ਸੁਸਾਇਟੀ ਦੀ ਗੱਲ ਕਰਦੇ ਆ ਤਾਂ ਉਸ ਵੇਲੇ ਕਿਤੇ ਨਾ ਕਿਤੇ ਉਹਨਾਂ ਦੀ ਨੀਅਤ ਦੇ ਵਿੱਚ ਫਰਕ ਨਜ਼ਰ ਆਉਂਦਾ ਹੈ। ਬਹੁਤ ਸਾਰੇ ਆਫੀਸਰਾਂ ਤੱਕ ਅਸੀਂ ਪਰਸਨਲ ਜਾ ਕੇ ਜੱਸਲ ਸਾਹਿਬ ਨੇ ਉਹਨਾਂ ਤੱਕ ਪਹੁੰਚ ਕੀਤੀ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਤੱਕ ਪਹੁੰਚ ਕੀਤੀ ਹੈ। ਉਹਨਾਂ ਨੂੰ ਮੈਸੇਜ ਵੀ ਕੀਤੇ ਨੇ ਕਿ ਅਸੀਂ ਤੁਹਾਨੂੰ ਮਿਲ ਚੁੱਕੇ ਹਾਂ, ਪਰ ਤੁਹਾਡੇ ਵੱਲੋਂ ਅਜੇ ਤੱਕ ਸਾਨੂੰ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ। ਜੇਕਰ ਇਹਨਾਂ ਆਫੀਸਰਾਂ ਦੇ ਕੋਲ ਬੈਠ ਕੇ ਗੱਲਾਂ ਕਰੀਏ ਤੇ ਇੰਜ ਗੱਲਾਂ ਕਰਦੇ ਨੇ ਜਿਵੇਂ ਸਾਰਾ ਹੀ ਸਮਾਜ ਦਾ ਜਿਹੜਾ ਦਰਦ ਹੈ ਉਹ ਇਹਨਾਂ ਲੋਕਾਂ ਨੇ ਮਤਲਬ ਆਪਣੇ ਅੰਦਰ ਸਮੋਇਆ ਹੋਵੇ, ਔਰ ਜਦੋਂ ਉਹਨੂੰ ਪ੍ਰੈਕਟੀਕਲੀ ਰੂਪ ਵਿੱਚ ਉਸ ਦਰਦ ਨੂੰ ਸਹੀ ਕਰਨ ਲਈ ਕੋਈ ਗੱਲਬਾਤ ਕੀਤੀ ਜਾਂਦੀ ਹੈ ਤੇ ਕੋਈ ਗੱਲ ਨਹੀਂ ਜੀ, ਅਸੀਂ ਵੀ ਕਰਾਂਗੇ ਔਰ ਨਾਲ ਦਿਆਂ ਦੇ ਨਾਲ ਵੀ ਸਲਾਹ ਮਸ਼ਵਰਾ ਅਸੀਂ ਕਰਾਂਗੇ। ਲੇਕਿਨ ਜੱਸਲ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਸਲਾਹ ਮਸ਼ਵਰੇ ਨੂੰ ਪਰੇ ਕਰੋ, ਪਹਿਲਾਂ ਸਭ ਤੋਂ ਆਪ ਉਦਾਹਰਣ ਬਣਨਾ ਪਏਗਾ, ਤਾਂ ਹੀ ਅਸੀਂ ਦੂਸਰਿਆਂ ਨੂੰ ਕਹਿ ਸਕਦੇ ਹਾਂ। ਸੋ ਦੋਸਤੋ, ਮੈਂ ਤਾਂ ਇਹੀ ਕਹਾਂਗਾ, ਖਰਚੇ ਦੀ ਭਰਪਾਈ ਵਾਸਤੇ ਜੋ ਵੀ ਤੁਹਾਡੀ ਹੱਕ ਹਲਾਲ ਦੀ ਕਮਾਈ ਹੈ ਉਹਦੇ ਵਿੱਚੋਂ ਵੱਧ ਤੋਂ ਵੱਧ ਯੋਗਦਾਨ ਪਾਓ ਤਾਂ ਕਿ ਕੱਲ ਨੂੰ ਤੁਸੀਂ ਕਿਸੇ ਤਰ੍ਹਾਂ ਪਿੱਛੇ ਨਾ ਰਹਿ ਸਕੋ। ਬਹੁਤ ਸਾਰੇ ਆਫੀਸਰ ਨੇ ਜਿਨ੍ਹਾਂ ਨੂੰ ਸੈਲੂਟ ਕਰਦੇ ਹਾਂ, ਉਹਨਾਂ ਦੇ ਨਾਮ ਵੀ ਅਸੀਂ ਲਿਖੇ ਹੋਏ ਨੇ। ਦੇਖੋ, ਚੰਗੇ ਕੰਮ ਲਈ ਜਦੋਂ ਵੀ ਆਪਾਂ ਕਦਮ ਚੱਕਦੇ ਹਾਂ, ਕੋਈ ਵੀ ਕਦਮ ਚੱਕਦੇ ਹਾਂ, ਉਸ ਵੇਲਾ ਅਕਾਲ ਪੁਰਖ ਵੀ ਉਸ ਕੰਮ ਦੇ ਵਿੱਚ ਸਹਾਈ ਹੁੰਦਾ ਹੈ। ਔਰ ਜਦੋਂ ਬੁਰੇ ਕਰਮ ਲਈ ਆਪਾਂ ਕੋਈ ਕਦਮ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਅੰਤਰ ਆਤਮਾ ਹੀ ਸਾਨੂੰ ਫਿਟਕਾਰਾਂ ਦਿੰਦੀ ਹੈ ਕਿ ਜੋ ਤੁਸੀਂ ਕੰਮ ਕਰ ਰਹੇ ਹੋ ਗਲਤ ਹੈ। ਸੋ ਦੋਸਤੋ, ਸੱਤ ਫਰਵਰੀ ਦਾ ਦਿਨ ਜਿਹੜਾ ਹੈ ਬਹੁਤ ਇਤਿਹਾਸਿਕ ਦਿਨ ਹੋਏਗਾ, ਕਿਉਂਕਿ ਇਸ ਦਿਨ ਪਲਾਟ ਦੀ ਜਿਸ ਜਗ੍ਹਾ ਬੈਠ ਕੇ ਬੱਚਿਆਂ ਦੇ ਭਵਿੱਖ ਦੀਆਂ ਮਤਲਬ ਅਲੱਗ-ਅਲੱਗ ਯੋਜਨਾਵਾਂ ਬਣਾਈਆਂ ਜਾਣਗੀਆਂ, ਪਲੈਨਿੰਗ ਕੀਤੀ ਜਾਵੇਗੀ ਕਿਸ ਨੂੰ ਕਿਸ ਤਰ੍ਹਾਂ ਕਰਨਾ ਹੈ। ਇਹ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਹੈ, ਕਿਉਂਕਿ ਜ਼ਮੀਨ ਪ੍ਰਾਪਰਟੀ। ਇਸ ਤੋਂ ਪਹਿਲਾਂ ਜੱਸਲ ਸਾਹਿਬ ਨੇ ਬਕਾਇਦਾ ਤੌਰ ਤੇ ਜਿਹੜਾ AMBADKAR ਊਰਜਾ ਭਵਨ ਆਪਣੀ ਸੋਚ ਔਰ ਸਮਾਜ ਦੇ ਵੱਲੋਂ ਦਿੱਤੇ ਇੱਕ ਇੱਕ ਪੈਸੇ ਦਾ ਸਹੀ ਇਸਤੇਮਾਲ ਕਰਕੇ ਇੱਕ ਉਦਾਹਰਣ ਕਾਇਮ ਕੀਤੀ ਹੈ, ਜਿਸ ਨੂੰ ਆਪਾਂ ਤਖਤ ਦਿੱਤੇ ਜਾਂਦੇ ਆ, ਜਿਸ ਨੂੰ ਤਖਤਾਂ ਦਾ ਨਾਮ ਦਿੱਤਾ ਜਾਂਦਾ ਹੈ। ਸੋ ਜੋ AMBADKAR ਊਰਜਾ ਭਵਨ ਦੇ ਵਿੱਚ ਇੱਕ ਚਾਰ ਮੰਜ਼ਿਲੀ ਇੱਕ ਬਹੁਤ ਵੱਡੀ ਇਮਾਰਤ ਜਿਹੜੀ ਬਣੀ ਹੈ, ਜਿਸ ਦੇ ਵਿੱਚ ਬੈਠ ਕੇ ਅਸੀਂ ਸਮਾਜ ਦੇ ਚੰਗੇ ਹਿੱਸੇ ਦੀਆਂ ਕਾਮਨਾ ਔਰ ਸਮਾਜ ਵਿੱਚ ਸਾਡੇ ਬੱਚੇ ਜਿਹੜੇ ਨੇ, ਪੜ੍ਹੇ ਲਿਖੇ ਬੱਚੇ ਨੇ, ਔਰ ਉਹਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਇਆ ਯੋਜਨਾਵਾਂ। ਔਰ ਤੁਸੀਂ ਦੇਖੋ ਕਿ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਉਹ ਕਿਹੜਾ ਸਮਾਜ ਹੈ ਜੋ ਨਹੀਂ ਜੁੜਿਆ। ਹਰ ਸਮਾਜ ਦੇ ਵੀਰ ਜਿਹੜੇ ਹੈ ਇਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਨੇ। ਅਸੀਂ ਸਿਰਫ ਐਸਸੀ ਸਮਾਜ ਦੀ ਗੱਲ ਨਾ ਕਰੀਏ, ਐਸਸੀ ਸਮਾਜ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਉਹ ਜਨਰਲ ਕੈਟਾਗਰੀ ਵੀ ਹੈ ਜੋ ਜੱਸਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲ ਰਹੇ ਨੇ, ਜੋ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਇਸ ਨੇਕ ਕੰਮ ਲਈ ਪਾ ਰਹੇ ਨੇ। ਸੋ ਅਜਿਹੇ ਲੋਕ ਨੇ ਜੋ ਸੈਲੂਟ ਦੇ ਕਾਬਿਲ ਨੇ। ਸੋ ਜਿਵੇਂ ਜੱਸਲ ਸਾਹਿਬ ਨੇ AMBADKAR ਊਰਜਾ ਭਵਨ ਜਿਹੜਾ ਕਿ ਚਾਰ ਮੰਜ਼ਲੀ, ਜਿੱਥੇ ਕਿ ਆਈਪੀਐਸ, ਪੀਸੀਐਸ ਅਤੇ ਆਈਏਐਸ ਆਫੀਸਰਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਨੇ, ਐਜੂਕੇਸ਼ਨ ਹੈ, ਉਹ ਸਾਰਾ ਜਿਹੜਾ ਹੈ ਇੱਥੇ ਮਤਲਬ ਉਸ ਨੂੰ ਕਰਵਾਇਆ ਜਾਵੇਗਾ। ਚੰਗੇ ਚੰਗੇ ਜਿਹੜੇ ਬੁਲਾਰੇ ਨੇ, ਚੰਗੇ ਚੰਗੇ ਜਿਹੜੇ ਫਿਲਾਸਫਰ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਸੁਵਿਧਾਵਾਂ ਨੇ, ਇਹ ਪੇ ਬੈਕ ਟੂ ਸੁਸਾਇਟੀ, ਜਿਹੜੇ ਆਫੀਸਰ ਸਾਨੂੰ ਦਿੰਦੇ ਨੇ ਪੈਸਾ, ਜੱਸਲ ਸਾਹਿਬ ਦੇ ਨਾਮ ਨੂੰ ਪੈਸਾ ਦਿੰਦੇ ਨੇ, ਸਮਾਜ ਦੇ ਲਈ ਦਿੰਦੇ ਨੇ, ਬਿਹਤਰੀ ਲਈ ਦਿੰਦੇ ਨੇ, ਉਹਨਾਂ ਦਾ ਨਾਮ ਜਿਹੜਾ ਹੈ ਉਹ ਸੱਚਮੁੱਚ ਅਕਾਲ ਪੁਰਖ ਖੁਦ ਜਾਣਦਾ ਹੈ। ਸੋ ਦੋਸਤੋ, ਮੈਂ ਤਾਂ ਇਹੀ ਕਹਾਂਗਾ ਕਿ ਸੱਤ ਫਰਵਰੀ ਨੂੰ ਜਿਹੜੀ ਰਜਿਸਟਰੀ ਕਰਵਾਈ ਜਾ ਰਹੀ ਹੈ, ਤੁਸੀਂ ਦੇਖੋ ਕਿ ਅੱਜ ਦੋ ਜਨਵਰੀ ਹੋ ਗਈ ਹੈ, ਰਹਿ ਕੀ ਗਿਆ ਵਿੱਚ ਦਿਨ। ਸੋ ਆਪਾਂ ਇੱਕ ਹਮਲਾ ਮਾਰੀਏ ਤਾਂ ਕਿ ਆਪਾਂ ਪਿੱਛੇ ਨਾ ਰਹਿ ਸਕੀਏ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਪਿੰਡਾਂ ਦੇ ਲੋਕ ਦਸ ਦਸ ਰੁਪਈਏ, ਪੰਦਰਾਂ ਪੰਦਰਾਂ, ਵੀਹ ਵੀਹ, ਕਿਸੇ ਨਾ ਤਰ੍ਹਾਂ ਆਪਣਾ ਜੋ ਵੀ ਉਹ ਯੋਗਦਾਨ ਪਾ ਸਕਦੇ ਨੇ ਉਹ ਪਾ ਰਹੇ ਨੇ, ਮੁਬਾਰਕਬਾਦ ਦੇ ਪਾਤਰ ਨੇ। ਇੱਕ ਪੰਜ ਸੌ ਦਿਹਾੜੀ ਕਮਾਉਣ ਵਾਲਾ ਇੱਕ ਦਸ ਰੁਪਈਏ ਰੋਜ਼ ਦੇ ਰੱਖਦਾ ਤਾਂ ਕਿ ਜਿਹੜਾ ਮਤਲਬ ਉੱਥੇ ਜਗ੍ਹਾ ਖਰੀਦੀ ਹੈ ਉਸ ਦੇ ਵਿੱਚ ਮੇਰਾ ਵੀ ਹਿੱਸਾ ਕਿਤੇ ਨਾ ਕਿਤੇ ਪੈ ਜਾਵੇ। ਸੋ ਇਸ ਕਰਕੇ ਦੋਸਤੋ, ਜੇ ਮਜ਼ਦੂਰ ਵੀਰ ਇਸ ਸ਼ਿੱਦਤ ਦੇ ਨਾਲ ਜੁੜੇ ਹੋਏ ਨੇ ਤਾਂ ਜਿਹੜੇ ਆਫੀਸਰ ਬਾਬਾ ਸਾਹਿਬ ਦੀਆਂ ਗੱਲਾਂ ਕਰਦੇ ਨੇ, ਜਿਹੜੇ ਆਫੀਸਰ ਬਾਬਾ ਸਾਹਿਬ ਦਾ ਖਾਂਦੇ ਨੇ, ਜਿਨ੍ਹਾਂ ਦੇ ਪਰਿਵਾਰ ਖਾਂਦੇ ਨੇ, ਉਹ ਕਿਉਂ ਪਿੱਛੇ ਰਹਿ ਰਹੇ ਨੇ? ਬੜੇ ਦੁੱਖ ਦੀ ਗੱਲ ਹੈ ਕਿ ਇੱਥੋਂ ਤੱਕ, ਬੜਾ ਮੈਨੂੰ ਕਹਿੰਦੇ ਹੋਏ ਸੰਕੋਚ ਜਿਹਾ ਆ ਰਿਹਾ, ਮਤਲਬ ਕਈ ਲੋਕ ਟਾਈਮ ਦੇ ਕੇ ਫੋਨ ਹੀ ਨਹੀਂ ਚੱਕਦੇ, ਫੋਨ ਬੰਦ ਕਰ ਦਿੰਦੇ ਆ।
ਅਸੀਂ ਉਹਨਾਂ ਤੱਕ ਵੀ ਪਹੁੰਚ ਕਰਦੇ ਹਾਂ। ਜਦੋਂ ਫੋਨ ਬੰਦ ਕਰਦੇ ਆ ਤੇ ਅਸੀਂ ਉਹਨਾਂ ਦੇ ਘਰ ਪਹੁੰਚ ਜਾਈਦਾ, ਅੰਦਰੋਂ ਆਵਾਜ਼ ਆਉਂਦੀ, ਜੀ ਬਾਬੂ ਜੀ ਤਾਂ ਘਰੇ ਹੀ ਨਹੀਂ। ਮਤਲਬ ਜਦੋਂ ਫੋਨ, ਮਤਲਬ ਇੱਕ ਨੀਅਤ ਜਿਹੜੀ ਹੈ, ਨੀਅਤ ਕਮੀ ਕੋਈ ਨਹੀਂ ਹੈ, ਪੈਸੇ ਦੀ ਕਮੀ ਨਹੀਂ ਹੈ, ਸਿਰਫ ਨੀਅਤ ਦੀ ਕਮੀ ਹੈ। ਸੋ ਇਸ ਕਰਕੇ ਦੋਸਤੋ, ਆਪਾਂ ਇੱਕ ਬਹੁਤ ਵੱਡਾ ਕਾਰਜ ਜੋ ਜੱਸਲ ਸਾਹਿਬ ਨੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਚੁੱਕਿਆ ਹੈ, ਉਸ ਦੇ ਵਿੱਚ ਇਹ ਨਹੀਂ ਹੈ, ਮੈਂ ਫਿਰ ਕਹਿਣਾ ਚਾਹੁੰਦਾ, ਉਸ ਦੇ ਵਿੱਚ ਇਹ ਨਹੀਂ ਹੈ ਕਿ ਸਾਡੇ ਆਫੀਸਰ ਸਾਥ ਨਹੀਂ ਦਿੰਦੇ। ਅਜਿਹੇ ਆਫੀਸਰ ਆਪ ਵੀ ਉਦਾਹਰਣ ਬਣਦੇ ਨੇ ਔਰ ਦੂਜਿਆਂ ਤੱਕ ਵੀ ਪਹੁੰਚ ਕਰਦੇ ਨੇ ਕਿ ਭਾਈ ਇੱਕ ਸਮਾਜ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਆਹ ਕੰਮ ਕਰ ਰਿਹਾ ਹੈ, ਆਪਾਂ ਨੂੰ ਵੀ ਇਸ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ। ਸੋ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੀ ਬਦੌਲਤ Ambadkar ਊਰਜਾ ਭਵਨ ਜਿਹੜਾ ਪਟਿਆਲੇ ਦੇ ਵਿੱਚ ਬਾਰਨ ਬਾਰਨ ਤੋਂ ਜਦੋਂ ਆਪਾਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ, ਰਸਤੇ ਤੇ ਬਣਿਆ ਹੋਇਆ ਹੈ, ਜਿਸ ਦੀ ਬਿਲਡਿੰਗ ਦੂਰੋਂ ਨਜ਼ਰ ਆਉਂਦੀ ਹੈ। ਔਰ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸਮਾਜ ਨੂੰ ਫਾਇਦਾ ਦੇਖੋ ਕਿੰਨਾ ਹੋ ਰਿਹਾ। ਉਸ ਦੇ ਵਿੱਚ ਲੈਬ ਚੱਲ ਰਹੀ ਹੈ ਜਿਹੜੀ ਕਿ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਉੱਪਰ ਚੱਲ ਰਹੀ ਹੈ। ਉਹਦੇ ਵਿੱਚ ਇਕੱਲਾ ਐਸਸੀ ਸਮਾਜ ਫਾਇਦਾ ਨਹੀਂ ਲੈਂਦਾ, ਉਸ ਦੇ ਵਿੱਚ ਹਰ ਕੈਟਾਗਰੀਜ਼ ਅਸੀਂ ਦੇਖੀਦਾ ਹੈ ਕਿ ਬਹੁਤ ਸਾਰੇ ਲੋਕ ਸਾਡੇ ਸਮਾਜ ਦੇ ਆਉਂਦੇ ਨੇ, ਕਿ ਜਨਰਲ ਕੈਟਾਗਰੀ ਦੇ ਆਉਂਦੇ ਨੇ। ਇੱਥੇ ਕੋਈ ਜਾਤ ਪਾਤ ਨਹੀਂ ਪੁੱਛੀ ਜਾਂਦੀ ਕਿ ਭਾਈ ਤੁਹਾਡੀ ਕਾਸਟ ਕੀ ਹੈ, ਉਸੇ ਦਾ ਹੀ ਟੈਸਟ ਹੋਏਗਾ, ਬਿਲਕੁਲ ਨਹੀਂ। ਔਰ ਲੈਬ ਦੇ ਨਾਲ ਹੀ, ਬਿਲਕੁਲ ਲੈਬ ਦੇ ਨਾਲ ਹੀ ਫ੍ਰੀ ਡਿਸਪੈਂਸਰੀ ਜਿਹੜੀ ਚੱਲ ਰਹੀ ਹੈ, ਕੋਸਟਲੀ ਤੋਂ ਕੋਸਟਲੀ ਮੈਡੀਸਨ ਜਿਹੜੀ ਹੈ ਉਹ ਤੁਹਾਨੂੰ ਇੱਥੋਂ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਮਿਲੇਗੀ। ਕਿੱਡਾ ਵੱਡਾ ਹੈ। ਹੁਣ ਇਹਦੇ ਵਿੱਚ ਵੀ ਇਸ ਮੈਡੀਸਨ ਨੂੰ ਦੇਣ ਦੇ ਵਿੱਚ ਇਹ ਨਹੀਂ ਹੈ ਕਿ ਤੁਹਾਡੀ ਕੈਟਾਗਰੀ ਕਿਹੜੀ ਹੈ, ਬਿਲਕੁਲ ਨਹੀਂ ਹੈ। ਇਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਮੇਨ ਵਿਚਾਰਧਾਰਾ ਹੈ ਕਿ ਇਸ ਵਿਚਾਰਧਾਰਾ ਦੇ ਨਾਲ ਜਿਹੜੇ ਹੈ ਉਹ ਹਰ ਸਮਾਜ ਦੇ ਲੋਕ ਜਿਹੜੇ ਹੈ ਉਹ ਜੁੜ ਰਹੇ ਨੇ ਔਰ ਧੜਾ ਧੜ ਜੁੜ ਰਹੇ ਨੇ। ਉਸ ਤੋਂ ਇਲਾਵਾ ਡਿਸਪੈਂਸਰੀ ਤੋਂ ਇਲਾਵਾ POSU-NAMA ਚੈਨਲ ਜਿਹੜਾ ਕਿ ਪਲ ਪਲ ਦੀ ਖਬਰ ਉਹ ਆਪ ਤੱਕ ਪਹੁੰਚਾਉਂਦਾ ਹੈ, ਉਸ ਦਾ ਸਟੂਡੀਓ ਵੀ ਇੱਥੇ ਬਣਿਆ ਹੋਇਆ ਹੈ। ਇਸ ਜਗ੍ਹਾ ਤੋਂ ਹੀ ਹਰ ਪ੍ਰੋਗਰਾਮ ਜਿਹੜਾ, ਹਰ ਮੀਟਿੰਗ ਹੈ, ਹਰ ਫੰਕਸ਼ਨ ਹੈ, ਹਰ ਗੱਲਬਾਤ ਜਿਹੜੀ ਹੈ ਇਸ ਜਗ੍ਹਾ ਤੋਂ ਹੀ ਟੈਲੀਕਾਸਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਲਾਇਬ੍ਰੇਰੀ ਹੈ। ਲਾਇਬ੍ਰੇਰੀ ਦੇ ਵਿੱਚੋਂ ਬਹੁਤ ਸਾਰੇ ਵੀਰ ਆਉਂਦੇ ਨੇ, ਭੈਣਾਂ ਆਉਂਦੀਆਂ ਨੇ, ਕਿਤਾਬ ਜਿਸ ਦੀ ਜ਼ਰੂਰਤ ਹੁੰਦੀ ਹੈ ਉਹ ਇੱਥੋਂ ਇਸ਼ੂ ਕਰਵਾਉਂਦੇ ਨੇ, ਪੜ੍ਹ ਕੇ ਵਾਪਸ ਘਰ ਜਾਂਦੇ ਨੇ। ਔਰ ਤੁਹਾਡੇ ਬੱਚਿਆਂ ਦੇ ਰਹਿਣ ਦਾ ਪੂਰਾ ਇੰਤਜ਼ਾਮ ਹੈ। ਤੁਹਾਨੂੰ ਇਹ ਨਹੀਂ ਹੈ ਕਿ ਕੋਈ ਵੀ ਆਪਾਂ ਕਹੀਏ, ਕਿਉਂਕਿ ਜੱਸਲ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਕਿ ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਅਸੀਂ ਕੋਈ ਪ੍ਰੋਫੈਸ਼ਨਲੀ ਨਹੀਂ ਹੈ ਕਿ ਕਮਰਿਆਂ ਦਾ ਕਿਰਾਇਆ ਰੱਖ ਦਿਓ। ਬਹੁਤ ਸਾਰੇ ਦੋਸਤ ਕਹਿੰਦੇ ਨੇ ਕਿ ਤੁਸੀਂ ਇਹਨਾਂ ਕਮਰਿਆਂ ਦਾ ਕੁਝ ਰੱਖ ਦਿਓ। ਜੱਸਲ ਸਾਹਿਬ ਬਿਲਕੁਲ ਕਹਿੰਦੇ ਨੇ ਕਿ ਇਹੋ ਜਿਹਾ ਕੁਝ ਨਹੀਂ ਹੈ, ਅਸੀਂ ਫ੍ਰੀ ਸਰਵਿਸ ਦੇਣੀ ਚਾਹੁੰਦੇ ਹਾਂ। ਇੱਥੇ ਕਮਰੇ ਬਣੇ ਹੋਏ ਨੇ, ਬਹੁਤ ਸਾਰੇ ਆਫੀਸਰ ਆਉਂਦੇ ਨੇ, ਸਟੇ ਕਰਦੇ ਨੇ ਔਰ ਆਪਣੇ ਸਵੇਰ ਨੂੰ ਮੰਜ਼ਿਲ ਵੱਲ ਵੱਧ ਜਾਂਦੇ ਨੇ। ਬਹੁਤ ਸਾਰੇ ਬੱਚਿਆਂ ਦੇ ਪੇਪਰ ਹੁੰਦੇ ਨੇ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਹੈ। ਬਹੁਤ ਸਾਰੇ ਬੱਚਿਆਂ ਦੇ ਇੱਥੇ ਐਜੂਕੇਸ਼ਨ ਨੂੰ ਲੈ ਕੇ ਪੇਪਰ ਹੁੰਦੇ ਨੇ ਔਰ ਉਹ ਜਿਹੜੇ ਪੇਪਰ ਹੈ ਉਹ ਬਕਾਇਦਾ ਤੌਰ ਤੇ ਜਦੋਂ ਡੇਟ ਸ਼ੀਟ ਆਉਂਦੀ ਹੈ ਤੇ ਉਹ ਕੀ ਕਰਦੇ ਆ ਕਿ ਇੱਥੇ ਸਟੇ ਕਰਦੇ ਆ, ਤਿਆਰੀ ਕਰਦੇ ਆ ਔਰ ਸਵੇਰੇ ਆਪਣੇ ਪੇਪਰ ਦੇ ਕੇ ਫਿਰ ਆ ਜਾਂਦੇ ਆ। ਜੇ ਤਾਂ ਲਗਾਤਾਰ ਪੇਪਰ ਹੁੰਦੇ ਆ ਤੇ ਇੱਥੇ ਹੀ ਰਹਿੰਦੇ ਆ, ਜੇਕਰ ਛੁੱਟੀਆਂ ਵਿੱਚ ਆ ਜਾਂਦੀਆਂ ਤਾਂ ਉਹ ਪੇਪਰ ਦੇ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਹੋਸਟਲ ਬਣਿਆ ਹੋਇਆ ਹੈ ਬੱਚਿਆਂ ਦਾ। ਸਭ ਤੋਂ ਵੱਡੀ ਗੱਲ ਹੈ ਕਿ ਹੋਸਟਲ ਬਣਿਆ ਹੋਇਆ ਹੈ ਜਿਸ ਦੇ ਵਿੱਚ ਇੱਕ ਕਮਰੇ ਦੇ ਵਿੱਚ ਦੋ ਬੱਚੇ ਜਿਹੜੇ ਆ ਉਹ ਆਸਾਨੀ ਨਾਲ ਰਹਿ ਸਕਦੇ। ਵੀਹ ਤੋਂ ਪੱਚੀ ਬੱਚੇ ਜਿਹੜੇ ਆ ਉਹਨਾਂ ਵਾਸਤੇ ਬਕਾਇਦਾ ਕਮਰੇ ਬਣੇ ਹੋਏ ਨੇ ਔਰ ਉਹਨਾਂ ਦੇ ਲੰਚ, ਡਿਨਰ, ਬ੍ਰੇਕਫਾਸਟ ਦਾ ਵੀ ਇੱਥੇ ਪੂਰਾ ਇੰਤਜ਼ਾਮ ਹੈ। ਸੋ ਇਸ ਕਰਕੇ ਦੋਸਤੋ, ਕਮੀ ਕਿਸੇ ਗੱਲ ਦੀ ਨਹੀਂ ਹੈ, ਕਮੀ ਸੋਚ ਦੀ ਹੈ। ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਦੋਸਤੋ ਕਿ ਦੇਖਿਓ ਕਿਤੇ ਪਿੱਛੇ ਨਾ ਰਹਿ ਜਾਇਓ, ਕਿਉਂਕਿ ਜਿਹੜੀਆਂ ਜੇਕਰ ਆ ਜੱਸਲ ਸਾਹਿਬ ਕਹਿੰਦੇ ਕਿ ਜੇਕਰ ਆਪਾਂ ਆਪਣੀਆਂ ਘਰਾਂ ਦੀ ਕੋਈ ਘਰ ਵਾਸਤੇ ਜ਼ਮੀਨ ਲਈ ਹੋਵੇ ਤਾਂ ਅਸੀਂ ਦਿਨ ਰਾਤ ਸਾਰੇ ਇੱਕ ਕਰ ਦਿੰਦੇ ਆ ਤਾਂ ਕਿ ਇਸ ਦੀ ਰਜਿਸਟਰੀ ਕਰਵਾ ਲਈਏ। ਇਹ ਤਾਂ ਸਮਾਜ ਦਾ ਇੱਕ ਹਿੱਸਾ ਹੈ। ਤੁਸੀਂ ਆਪ ਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਜੋ ਵੀ ਤੁਹਾਡੇ ਨਜ਼ਦੀਕੀ ਨੇ, ਉਹਨਾਂ ਨੂੰ ਇਸ ਗੱਲ ਲਈ ਜ਼ਰੂਰ ਕੰਪੈਲ ਕਰੋ ਕਿ ਆਪਣਾ ਜੋ ਵੀ ਤੁਸੀਂ ਯੋਗਦਾਨ ਪਾਉਣਾ ਹੈ ਉਹ ਇਸ ਵਿੱਚ ਪਾ ਸਕਦੇ ਹੋ। ਹੁਣ ਮੈਂ ਗੱਲ ਕਰਾਂਗਾ ਸੰਤ ਸਮਾਜ ਦੀ। ਸੰਤ ਸਮਾਜ ਤੇ ਹਮੇਸ਼ਾ ਸਾਨੂੰ ਮਾਣ ਰਿਹਾ ਹੈ ਔਰ ਬਹੁਤ ਸਾਰੇ ਸੰਤਾਂ ਦੇ ਦਰਬਾਰ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ। ਜੋ ਇੱਜ਼ਤ, ਜੋ ਸਨਮਾਨ ਸਾਨੂੰ ਮਿਲਿਆ ਹੈ, ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਦੇਖੋ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ ਔਰ ਪੰਜੇ ਹੀ ਉਂਗਲਾਂ ਬਰਾਬਰ ਹੋਣ ਦਾ ਇੱਕ ਬਹੁਤ ਵੱਡਾ ਕਾਰਨ ਇਹੀ ਹੈ ਕਿ ਸੋਚ ਅਲੱਗ-ਅਲੱਗ ਹੋ ਸਕਦੀ ਹੈ। ਸੰਤ ਸਮਾਜ ਵੀ ਆਪਣੇ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਪਰ ਇਸ ਨੇਕ ਕੰਮ ਦੇ ਵਿੱਚ ਹਿੱਸਾ ਪਾ ਰਿਹਾ ਹੈ। ਮੈਂ ਜੇ ਗੱਲ ਕਰਾਂ ਤੇ ਸੰਤ ਸਮਾਜ ਦੇ ਨਾਲ ਜਦੋਂ ਵੀ ਜੱਸਲ ਸਾਹਿਬ ਮੁਲਾਕਾਤ ਕਰਦੇ ਨੇ, POSU-NAMA ਚੈਨਲ ਦੀ ਟੀਮ ਉਹਨਾਂ ਦੇ ਨਾਲ ਹੁੰਦੀ ਹੈ, ਤਾਂ ਇੰਨਾ ਇੰਨੀ ਰਿਸਪੈਕਟ, ਇੰਨੀ ਇੱਜ਼ਤ ਮਿਲਦੀ ਹੈ ਕਿ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਸੋ ਇਸ ਕਰਕੇ ਜੇ ਸੰਤ ਸਮਾਜ ਪੂਰਾ ਇਸ ਦੇ ਨਾਲ ਜੁੜਿਆ ਹੋਇਆ ਹੈ ਤਾਂ ਉੱਥੇ ਆਫੀਸਰ ਵੀ ਜੁੜੇ ਹੋਏ ਨੇ ਔਰ ਜਿਹੜੇ ਮੇਰੇ ਵੀਰ ਸਿਰਫ ਗੱਲਾਂ ਤੱਕ ਹੀ ਸੀਮਤ ਰਹਿੰਦੇ ਨੇ, ਕੋਈ ਨਹੀਂ ਜੀ ਕਰ ਦਿਆਂਗੇ, ਪਰਵਾਹ ਨਾ ਕਰੋ, ਹੋ ਜਾਏਗਾ। ਪਰਵਾਹ ਕੀ ਭਾਈ, ਹੁਣ ਸੱਤ ਤਰੀਕ ਤਾਂ ਆਈ ਖੜੀ ਹੈ, ਸੱਤ ਫਰਵਰੀ ਆਈ ਖੜੀ ਹੈ, ਪਰਵਾਹ ਤਾਂ ਆਪਣੇ ਆਪ ਹੀ ਅਸੀਂ ਕਰੀ ਜਾਂਦੇ ਆ। ਸੋ ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸੱਤ ਫਰਵਰੀ ਨੂੰ ਆਪਾਂ ਇਸ ਪਲਾਟ ਦੀ ਅਠਾਰਾਂ ਸੌ ਪੰਦਰਾਂ ਗਜ ਜਿਹੜਾ ਪਲਾਟ ਹੈ ਇਸ ਦੀ ਰਜਿਸਟਰੀ ਕਰਾਉਣੀ ਹੈ। ਸੋ ਸਾਰੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੂੰ ਇੱਕੋ ਹੀ ਬੇਨਤੀ ਹੈ, ਅਪੀਲ ਹੈ ਕਿ ਵੱਧ ਤੋਂ ਵੱਧ ਜੋ ਵੀ ਸਰਦਾ ਹੈ ਉਹ ਆਪਾਂ ਇਸ ਦੇ ਨੇਕ ਕੰਮ ਦੇ ਵਿੱਚ ਯੋਗਦਾਨ ਪਾਈਏ ਤਾਂ ਕਿ ਇਸ ਜਗ੍ਹਾ ਬੈਠ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਬਣਾਉਣ ਦੀਆਂ ਕੁਝ ਪਲੈਨਿੰਗ ਕਰੀਏ। ਸੋ ਦੋਸਤੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।